ਕੁਝ ਦਿਨਾਂ ਬਾਅਦ ਸਰਪੰਚ ਦੀਆਂ ਚੋਣਾਂ ਹੋਣ ਜਾ ਰਹੀਆਂ ਹੈ। ਕਈ ਥਾਈਂ ਕੁੰਡੀਆਂ ਦੇ ਸਿੰਗ ਫਸ ਚੁੱਕੇ ਹੈ ਤੇ ਕਈ ਥਾਈਂ ਫਸਣੇ ਬਾਕੀ ਆ। ਸਰਪੰਚੀ ਦੇ ਲਈ ਇਕੋ ਪਿੰਡ ਦੇ ਆਪ ਦੇ 3 ਉਮੀਦਵਾਰ ਖੜੇ ਹੋਏ ਤੇ ਤਿੰਨਾਂ ਦਾ ਫਸਿਆ ਪੇਚਾ। ਤਿੰਨਾਂ ਦੇ ਵਿੱਚੋਂ ਇੱਕ ਨੂੰ ਸਰਪੰਚ ਬਣਾਉਣ ਲਈ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਵੱਖਰੀ ਤਕਨੀਕ, ਅਨੋਖਾ ਤਰੀਕਾ ਅਪਣਾਇਆ। ਤੁਸੀਂ ਵੀ ਵੀਡੀਓ ਦੇਖੋ ਤੇ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਹਾਨੂੰ ਚੰਗੀ ਲੱਗੇ। ਦਿਖਾਉਣੇ ਆ ਸਰਪੰਚੀ ਦੇ ਲਈ ਆਪ ਦੇ 3 ਉਮੀਦਵਾਰਾਂ ਦਾ ਵਿੱਚ ਫਸਿਆ ਪੇਚਾ, ਤਿੰਨਾਂ ਦੇ ਵਿੱਚੋਂ ਇੱਕ ਨੂੰ ਕਿਸ ਤਰ੍ਹਾਂ ਸਰਪੰਚ ਚੁਣਿਆ ਜਾ ਰਿਹਾ ਹੈ।
ਤਾਂ ਫਰੀਦਕੋਟ ਦਿਹਾਤੀ ਵਨ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਕੈਂਡੀਡੇਟ ਸੀਗੇ, ਤਿੰਨੇ ਇੱਥੇ ਬੈਠੇ ਹੋਏ ਨੇ ਤੇ ਪਰਚੀ ਪਾਈ ਗਈ ਹੈ MLA ਸਾਹਿਬ ਦੀ ਦੇਖ ਰੇਖ 'ਚ। ਹਾਂਜੀ ਸਰ।
6 ਪਰਚੀਆਂ ਚੋਂ 3 ਖਾਲੀ ਹੈ। ਹਾਂ, ਇਹ ਆ ਵੀ ਇਹਦੇ ਚੋਂ ਹੁਣ ਜਿਹੜੀ ਹੈਗੀ ਉਹ ਪਰਚੀ ਚੱਕਣੀ ਹੈ, ਜਿਹਦੀ ਨਿਕਲੇ
ਤਾਂ ਬਿਲਕੁਲ ਇੱਕ ਪਰਚੀ ਚੱਕੀ ਗਈ MLA ਸਾਹਿਬ ਵੱਲੋਂ। ਤਿੰਨ ਕੈਂਡੀਡੇਟ ਸੀਗੇ, ਤਿੰਨਾਂ ਵਿੱਚ ਜਿਸ ਦੀ ਪਰਚੀ ਹੋਊਗੀ ਉਹ ਉਮੀਦਵਾਰ ਬਣ, ਉਹ ਜਿਹੜਾ ਹੈ ਸਰਪੰਚ ਬਣੂਗਾ। ਲਵਪ੍ਰੀਤ, ਵਾਹ ਜੀ ਵਾਹ। ਤਾਂ ਲਵਪ੍ਰੀਤ ਸਿੰਘ ਨੂੰ ਮੁਬਾਰਕਾਂ। ਇਹ ਜਿਹੜੇ ਕਿ ਇਹਨਾਂ ਨੂੰ ਸਰਪੰਚੀ ਦਾ ਕੈਂਡੀਡੇਟ ਜਿਹੜਾ ਹੈਗਾ ਇੱਥੇ ਐਲਾਨਿਆ ਗਿਆ। ਤਾਂ ਇਸ ਵਕਤ ਜਿਹੜਾ ਹੈਗਾ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਬਿਲਕੁਲ, ਤਾਂ ਤਿੰਨ ਉਮੀਦਵਾਰ ਸੀਗੇ, ਤਿੰਨਾਂ ਦੇ ਵਿੱਚੋਂ ਸਿਲੈਕਟ ਕਰਨਾ ਸੀਗਾ ਕਿਹੜਾ ਸਿਲੈਕਟ ਹੋਊਗਾ। ਤਾਂ ਲਵਪ੍ਰੀਤ ਸਿੰਘ ਜਿਹੜੇ ਨੇ ਉਹਨਾਂ ਦੇ ਹੱਕ ਵਿੱਚ ਪਰਚੀ ਨਿਕਲੀ ਹੈ, ਦੂਜੇ ਦੋ ਬੰਦੇ ਨੇ ਉਹ ਇਹਨਾਂ ਦਾ ਡਟ ਕੇ ਸਾਥ ਦੇਣਗੇ। ਇਸ ਗੱਲ ਤੇ ਜਿਹੜੀ ਹੈਗੀ ਪਰਚੀ ਪਾਈ ਗਈ ਸੀ। ਤਾਂ ਬਿਲਕੁਲ ਦੂਜੀ ਪਰਚੀਆਂ ਜਿਹੜੀਆਂ ਨੇ ਉਹ ਖਾਲੀ ਪਰਚੀਆਂ ਨੇ, ਤਿੰਨ ਪਰਚੀਆਂ ਜਿਹੜੀਆਂ ਨੇ, ਟੋਟਲ 6 ਪਰਚੀਆਂ ਪਾਈਆਂ ਗਈਆਂ ਸੀਗੀਆਂ।
ਇਹ ਗੁਰਪ੍ਰੀਤ ਸਿੰਘ ਵਾਲੀਆ ਜੀ, ਇਹ ਇਹਨਾਂ ਦਾ ਜੀ, ਇਧਰੋਂ ਹਾਂ ਇਹ ਬਰਾੜ ਸਾਹਿਬ ਇਹਨਾਂ ਦੀ ਪਰਚੀ ਸੀ।
ਸਰਬਜੀਤ ਬਰਾੜ ਜੀ,
ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਕੈਂਡੀਡੇਟ ਜਿਹੜੇ ਨੇ ਉਹ ਉਮੀਦਵਾਰ ਹੋਏ ਨੇ। ਤਾਂ ਬਿਲਕੁਲ ਗੱਲਬਾਤ ਇਹਨਾਂ ਨਾਲ ਕਰਾਂਗੇ ਕਿ ਕਿਸ ਤਰੀਕੇ ਦਾ ਰਿਹਾ ਹੈ ਹੁਣ ਤੇ ਅੱਗੇ ਕਿਸ ਤਰੀਕੇ ਨਾਲ ਹੋਣਾ ਹੈ। ਤਾਂ ਲਵਪ੍ਰੀਤ ਜੀ ਜਿਹੜੇ ਨੇ ਸਾਡੇ ਨਾਲ ਇਸ ਵਕਤ ਇੱਥੇ ਮੌਜੂਦ ਨੇ। ਲਵਪ੍ਰੀਤ ਜੀ, ਸਭ ਤੋਂ ਪਹਿਲੇ ਤਰੀਕਾ ਕਿਵੇਂ ਲੱਗਿਆ ਇਹ ਵਾਲਾ ਪਰਚੀ ਵਾਲਾ?
ਇਹ ਜਿਹੜਾ ਤਰੀਕਾ ਬਹੁਤ ਹੀ ਵਧੀਆ ਲੱਗਿਆ। ਇਹ ਜਿਹੜਾ ਤਰੀਕਾ MLA ਸਾਹਿਬ ਨੇ ਸਾਨੂੰ ਕਰਕੇ ਦਿੱਤਾ, ਬਹੁਤ ਹੀ ਵਧੀਆ ਤਰੀਕਾ ਇਹ। ਇਹਦੇ ਵਿੱਚ ਕੋਈ ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ। ਤਿੰਨ ਸਾਡੇ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ ਜੋ ਕਿ ਲੜਨ ਨੂੰ ਤਿਆਰ ਸੀਗੇ, ਪਰ MLA ਸਾਹਿਬ ਨੇ ਬਹੁਤ ਵਧੀਆ ਵਧੀਆ ਗੱਲ ਕੀਤੀ। ਉਹ ਕਹਿੰਦੇ ਇਹ ਕੰਮ ਮੈਂ ਨਹੀਂ ਕਰਨਾ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਤੁਸੀਂ ਪਰਚੀਆਂ ਪਾ ਲਓ ਮੇਰੇ ਸਾਹਮਣੇ, ਜਿਹੜਾ ਪਰਚੀ ਜਿਹਦੀ ਨਿਕਲ ਆਈ ਉਹ ਸਰਪੰਚ ਦੀ ਚੋਣ ਲੜ ਸਕਦਾ।
ਖੁਸ਼ ਹੋ ਹੁਣ ਪੂਰੇ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਬਾਈ ਜੀ, ਤੁਹਾਡਾ ਵੀ ਨਾਂ ਸੀਗਾ?
ਹਾਂਜੀ ਹਾਂਜੀ, ਅਸੀਂ ਸਾਰਾ ਕੁਝ ਸਹਿਮਤੀ ਨਾਲ ਕੀਤਾ। ਸਾਨੂੰ ਐਂ ਆ ਵੀ ਜਿਹੜਾ ਭਰਾ ਖੜਾ ਹੋਊਗਾ ਉਹਦੀ ਫੁੱਲ ਸਪੋਰਟ ਕਰੀਏ, ਤੀਜਾ ਬੰਦਾ ਫਾਇਦਾ ਨਾ ਚੱਕ ਸਕੇ।
ਹੁਣ ਪੂਰਾ ਸਾਥ ਦੇਵੋਗੇ?
ਪੂਰਾ, ਹਾਂਜੀ, ਪੂਰੀ ਸਹਿਮਤੀ ਤੇ ਪੂਰਾ ਸਾਥ ਦੇਵਾਂਗੇ।
ਤਾਂ ਬਿਲਕੁਲ, ਹਾਂਜੀ, ਤੁਸੀਂ ਵੀ ਨਾਲ ਉਮੀਦਵਾਰ ਸੀ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਵਾਲੀਆ, ਫਰੀਦਕੋਟ ਦਿਹਾਤੀ ਤੋਂ। ਮੈਂ ਪਹਿਲਾਂ ਪੰਚ ਦੀ ਚੋਣ ਲੜ ਚੁੱਕਾ। ਸਾਡੀ ਪਾਰਟੀ ਦਾ ਇਹੀ ਏਜੰਡਾ ਸੀ ਕਿ ਬਿਨਾਂ ਵਿਰੋਧ ਤੋਂ, ਨਿਰੋਧ ਤੋਂ, ਬਿਨਾਂ ਵਿਰੋਧ ਤੋਂ, ਮਤਲਬ ਕਿ ਆਪਾਂ ਕੋਈ ਵੀ ਆਪਣਾ ਬਿਨਾਂ ਲੜਾਈ ਝਗੜੇ ਤੋਂ ਆਪਾਂ ਕੈਂਡੀਡੇਟ ਤਿਆਰ ਕਰਨੇ ਆ। ਦੂਸਰੀ ਗੱਲ ਇਹ ਹੈ ਕਿ ਅੱਜ MLA ਸਾਹਿਬ ਨੇ ਸਾਨੂੰ ਮਤਲਬ ਕਿ ਬੁਲਾਇਆ ਸੀ, ਉਹਨਾਂ ਦੇ ਤਿੰਨ ਕੈਂਡੀਡੇਟ ਸੀ, ਪਰਚੀ ਪਾਈ ਹੈ ਤੇ ਲਾਡੀ ਵੀਰ ਦੀ ਪਰਚੀ ਨਿਕਲੀ ਹੈ। ਅਸੀਂ ਬਿਨਾਂ ਕੋਈ ਵਿਰੋਧ ਤੋਂ ਪਾਰਟੀ ਸਾਰੀ ਇਹਦੇ ਨਾਲ ਡਟ ਕੇ ਖੜਾਂਗੇ ਤੇ ਨਾਲ ਅਸੀਂ ਡੋਰ ਟੂ ਡੋਰ ਇਹਦੇ ਨਾਲ ਕਰਾਵਾਂਗੇ ਤੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ।
MLA ਸਾਹਿਬ, ਤੁਸੀਂ ਵੀ ਆਏ 2 ਮਿੰਟ। ਤਰੀਕਾ ਕਿਵੇਂ ਲੱਭਿਆ ਪਹਿਲੇ ਪਰਚੀਆਂ ਵਾਲਾ ਕਿ ਇਸ ਤਰੀਕੇ ਨਾਲ ਸਮਾਧਾਨ ਹੋ ਸਕਦਾ ਹੈ?
ਦੇਖੋ, ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਸੀਂ ਭਾਵਨਾ ਜਿਹੋ ਜਿਹੀ ਬਣਾਉਂਦੇ ਹੋ, ਤਾਂ ਇਹਨਾਂ ਨੇ ਆਪ ਹੀ ਮੁੰਡਿਆਂ ਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਜਿਹੜਾ ਹੈਗਾ ਇਕੱਠੇ ਬੈਠਣਾ ਔਰ ਇਕੱਠੇ ਬੈਠ ਕੇ ਵੀ ਅਸੀਂ ਪਰਚੀ ਪਾ ਲਾਂਗੇ, ਜਿਹਦੀ ਨਿਕਲੀ ਦੂਜੇ ਉਹਦਾ ਸਾਥ ਦੇਵਾਂਗੇ। ਸੋ ਮੇਰੇ ਲਈ ਬਹੁਤ ਜਿਹੜਾ ਹੈਗਾ ਇਹ ਖੁਸ਼ੀ ਦਾ ਮੌਕਾ ਕਿ ਸਾਡੇ ਵਲੰਟੀਅਰ ਆਪ ਉਪਰਾਲੇ ਕਰ ਰਹੇ। ਮੈਂ ਤੁਹਾਨੂੰ ਦੱਸਿਆ ਸੀ ਸਾਡੇ ਸਾਰੇ ਵਲੰਟੀਅਰ ਲੱਗੇ ਹੋਏ ਆ। ਸੋ ਇਸ ਵਾਸਤੇ ਬਹੁਤ ਜਿਹੜਾ ਹੈਗਾ ਇੱਕ ਖੁਸ਼ੀ ਦਾ ਪਲ ਹੈ ਔਰ ਹਲੇ ਅਸੀਂ ਲੜਾਈ ਲੜਨੀ ਆ। ਉੱਥੇ ਵੀ ਸਾਡੀ ਕੋਸ਼ਿਸ਼ ਹੋਊਗੀ ਦੂਜੇ ਵੀ ਜਿਹੜੇ ਕੋਈ ਅਕਾਲੀ ਕਾਂਗਰਸੀ ਸਾਡੇ ਜਿਹੜੇ ਕੋਈ ਇਲੈਕਸ਼ਨ ਲੜਦੇ ਚਾਹਵਾਨ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਸਰਬਸੰਮਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਪਦੀ ਪਾਰਟੀ ਦੇ ਅੰਦਰ ਆ ਜਿਹੜੀ ਉਹ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਉਹ ਫੈਸਲਾ ਕਰ ਲਿਆ ਵੀ ਸਾਡਾ ਕੈਂਡੀਡੇਟ ਹੋਊ।
ਬਿਲਕੁਲ, ਇਹ ਉਹ ਤਸਵੀਰ ਸੀਗੀ ਜਿਸ ਤੇ ਕਿ ਰੋਕ ਲੱਗਦੀ ਦਿਖਾਈ ਦਿੱਤੀ ਹੈ, ਕਿਉਂਕਿ ਜਦੋਂ ਦਾਅਵੇਦਾਰੀ ਠੋਕੀਆਂ ਜਾਂਦੀਆਂ ਨੇ ਤਾਂ ਇੱਕ ਇੱਕ ਪਾਰਟੀ 'ਚ ਕਈ ਦੇਖ ਰੇਖ 'ਚ।
ਇਹ 6 ਪਰਚੀਆਂ, 6 ਪਰਚੀਆਂ ਚੋਂ ਤਿੰਨ ਖਾਲੀ ਹੈ।
ਹਾਂਜੀ ਸਰ।
ਹਾਂ, ਇਹ ਆ ਵੀ ਇਹਦੇ ਚੋਂ ਹੁਣ ਜਿਹੜੀ ਹੈਗੀ ਉਹ ਪਰਚੀ ਚੱਕਣੀ ਹੈ, ਜਿਹਦੀ ਨਿਕਲੇ।
ਤਾਂ ਬਿਲਕੁਲ ਇਹ ਪਰਚੀ ਚੱਕੀ ਗਈ MLA ਸਾਹਿਬ ਵੱਲੋਂ। ਤਿੰਨ ਕੈਂਡੀਡੇਟ ਸੀਗੇ, ਤਿੰਨਾਂ ਵਿੱਚ ਜਿਸ ਦੀ ਪਰਚੀ ਹੋਊਗੀ ਉਹ ਉਮੀਦਵਾਰ ਬਣ, ਉਹ ਜਿਹੜਾ ਹੈ ਸਰਪੰਚ ਬਣੂਗਾ।
ਲਵਪ੍ਰੀਤ ਕੁਮਾਰ।
ਲਵਪ੍ਰੀਤ, ਵਾਹ ਜੀ ਵਾਹ! ਤਾਂ ਲਵਪ੍ਰੀਤ ਸਿੰਘ ਨੂੰ ਮੁਬਾਰਕਾਂ। ਇਹ ਜਿਹੜੇ ਕਿ ਇਹਨਾਂ ਨੂੰ ਸਰਪੰਚੀ ਦਾ ਕੈਂਡੀਡੇਟ ਜਿਹੜਾ ਹੈਗਾ ਇੱਥੇ ਐਲਾਨਿਆ ਗਿਆ। ਤਾਂ ਇਸ ਵਕਤ ਜਿਹੜਾ ਹੈਗਾ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਤਾਂ ਬਿਲਕੁਲ, ਤਾਂ ਤਿੰਨ ਉਮੀਦਵਾਰ ਸੀਗੇ, ਤਿੰਨਾਂ ਦੇ ਵਿੱਚੋਂ ਸਿਲੈਕਟ ਕਰਨਾ ਸੀਗਾ ਕਿਹੜਾ ਸਿਲੈਕਟ ਹੋਊਗਾ। ਤਾਂ ਲਵਪ੍ਰੀਤ ਸਿੰਘ ਜਿਹੜੇ ਨੇ ਉਹਨਾਂ ਦੇ ਹੱਕ ਵਿੱਚ ਪਰਚੀ ਨਿਕਲੀ ਹੈ, ਦੂਜੇ ਦੋ ਬੰਦੇ ਨੇ ਉਹ ਇਹਨਾਂ ਦਾ ਡਟ ਕੇ ਸਾਥ ਦੇਣਗੇ। ਇਸ ਗੱਲ ਤੇ ਜਿਹੜੀ ਹੈਗੀ ਪਰਚੀ ਪਾਈ ਗਈ ਸੀ। ਤਾਂ ਬਿਲਕੁਲ ਦੂਜੀ ਪਰਚੀਆਂ ਜਿਹੜੀਆਂ ਨੇ ਉਹ ਖਾਲੀ ਪਰਚੀਆਂ ਨੇ। ਤਿੰਨ ਪਰਚੀਆਂ ਜਿਹੜੀਆਂ ਨੇ, ਟੋਟਲ 6 ਪਰਚੀਆਂ ਪਾਈਆਂ ਗਈਆਂ ਸੀਗੀਆਂ।
ਇਹ ਗੁਰਪ੍ਰੀਤ ਸਿੰਘ ਵਾਲੀਆ ਜੀ।
ਸਰਬਜੀਤ ਬਰਾੜ ਜੀ।
ਇਹ ਇਹਨਾਂ ਦਾ ਜੀ, ਤੇ ਇਧਰੋਂ ਹਾਂ ਇਹ ਬਰਾੜ ਸਾਹਿਬ ਇਹਨਾਂ ਦੀ ਪਰਚੀ ਸੀ।
ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਕੈਂਡੀਡੇਟ ਜਿਹੜੇ।